ਉਹ ਪਹਿਲਾਂ ਲੰਗਰ ਛਕਣਾ, ਪਹਿਲਾਂ ਲੰਗਰ ਛਕ ਲਈਏ, ਫਿਰ ਉੱਥੇ ਬਹਿ ਜਾਂਗੇ ਯਾਰ।
ਤੇ ਗੁਰੂ ਨਾਨਕ ਸਾਹਿਬ ਜੀ ਆਏ ਸੀ ਪੰਦਰਾਂ ਸੌ ਤਰੇਹਠ ਬਿਕਰਮ ਸੰਮਤ ਨਾ ਪਹਿਲੀ ਉਦਾਸੀ ਵੇਲੇ। ਅਗਰ ਆਪ ਜੀ ਜੇ
ਸੱਚਖੰਡ ਵਾਸੀ ਜਥੇਦਾਰ ਬਾਬਾ ਜੈਬ ਸਿੰਘ ਜੀ ਜਿਹੜੀ ਆ ਜਗ੍ਹਾ ਲੱਭੀ ਤੇ ਆ ਗੁਰਦੁਆਰਾ ਬਣਵਾਇਆ। ਸਵਾਦ ਲੈਂਦੇ ਹੋਏ ਟਾਂਗੇ ਦੇ ਇੱਧਰ ਹੈਂ ਆਨੰਦ ਆ ਰਿਹਾ ਨਾ, ਮਜ਼ਾ ਜਿਹਾ ਆ ਰਿਹਾ ਨਾ ਵੀ।
ਆਨੰਦ ਆ ਰਿਹਾ, ਆਨੰਦ ਆ ਰਿਹਾ।
ਨਹੀਂ ਆ ਚੋਖਾ ਆ ਉਹਦੀ ਹੁੰਦੀ ਹੈ, ਦਿਖਾ ਦੇਖ ਲੈ, ਆ ਲੈ ਸਬਜੀ ਚੋਖਾ ਕਹਾਂ ਹੈ?
ਦਿਖਾਈ
ਹਾਂ ਚੋਖਾ ਇਦਾਂ ਟਮਾਟਰ। ਹਾਂਜੀ, ਵੀਡੀਓ ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਜਾਗ ਗਏ ਆ, ਸਾਢੇ ਛੇ ਹੋ ਗਿਆ ਟਾਈਮ, ਤੇ ਆਪਣਾ Patna sahib ਦੀ ਪਹਿਲੀ ਸਵੇਰ ਆ ਅੱਜ ਇੱਥੇ।
ਓਏ ਆ ਪਾਈ ਸੁੱਕਣੇ
ਹਾਂਜੀ, ਸੁੱਕਣੇ ਪਾਉਣਾ ਮੈਂ ਵੀਡੀਓ ਬਣਾ ਲੈਂਦੇ ਵੀਰ। ਹੈ ਓਏ, ਉਹ ਜਗ੍ਹਾ ਤੇ ਹੈ ਨਹੀਂ ਕੱਪੜੇ ਸੁੱਕਣੇ ਪਾਉਣ ਲਈ ਇੱਥੇ ਯਾਰ।
ਯਾਰ, ਲਾ ਦੇ ਤੌਲੀਏ ਸੁੱਕੇ ਪਏ ਆ।
ਲਾਉਣਾ ਇੱਕ ਮਿੰਟ ਮੈਂ ਬਣਾ ਲਾਂ, ਮੈਂ ਵਾਰਤਾਲਾਪ ਕਰ ਰਿਹਾ ਸੀ। ਤੇ ਹੁਣ ਆਪਾਂ ਚਾਹ ਪਾਣੀ ਛਕਦੇ ਆਂ, ਪਕੌੜਿਆਂ ਦਾ ਲੰਗਰ ਹੁੰਦਾ ਇੱਥੇ ਸਵੇਰੇ ਸਵੇਰੇ ਬਾਲ ਲੀਲਾ ਗੁਰਦੁਆਰੇ। ਤੇ ਤੁਹਾਨੂੰ ਬਾਹਰ ਦਾ ਮਾਹੌਲ ਵੀ ਦਿਖਾਉਂਦੇ ਇੱਕ ਵਾਰ। ਵਾਹਿਗੁਰੂ, ਕਰੋ ਦਰਸ਼ਨ ਗੁਰਦੁਆਰਾ ਬਾਲ ਲੀਲਾ ਸਾਹਿਬ। ਆ ਲਓ, ਆਹ ਨਵੀਂ ਸਰਾਂ ਬਣੀ ਹੁਣ, ਤੇ ਆਹ ਪੁਰਾਣੀ ਹੈ ਜਿੱਥੇ ਆਪਾਂ ਆਹ ਸਾਹਮਣੇ ਆ ਅਟੈਚ ਆ ਦੋਵੇਂ। ਤੇ ਆਹ ਕੱਲ੍ਹ ਰਾਤ ਬਾਂਦਰਾਂ ਨੇ ਬੜਾ ਆਤੰਗਾ, ਸਾਰੇ ਬਾਂਦਰਾਂ ਦੇ ਸੁੱਟੇ ਆ। ਬਹੁਤ ਬਾਂਦਰ ਸੀ ਇੱਥੇ, ਬਹੁਤ ਖਲਾਰਾ ਪਾਇਆ ਇਹਨਾਂ ਨੇ। ਆਹ ਵੇਖੋ ਮਿੱਟੀਆਂ, ਆਹ ਬੋਤਲਾਂ ਵੇਖੋ, ਆਹ ਸਾਰਾ ਬਾਂਦਰਾਂ ਦਾ ਹੀ ਆ। ਆਹ ਵੇਖ ਲਓ ਹਾਲ ਇਹਨਾਂ ਦੇ ਬਿਸਤਰਿਆਂ ਦੇ, ਦੇਖੋ ਆ ਹੈਂ। ਸੋਨੇ ਤੂੰ ਇੱਥੇ ਲੰਮਾ ਪਿਆ ਸੀ ਏ?
ਇੱਥੇ ਤਾਂ ਤੂੰ ਪਿਆ ਸੀ,
ਮੈਂ ਤੇ ਯਾਰ ਉੱਥੇ ਹੀ ਫੇਰ ਵੀ ਆਹ ਦੇਖ।
ਡਾਕਟਰ ਪਿਆ ਸੀ।
ਨਹੀਂ ਯਾਰ, ਆ ਨਹੀਂ, ਆਹ ਬੰਦਾ ਠੀਕ ਆ, ਆਹ ਵੇਖ ਲਓ, ਇਹਦਾ ਬਿਸਤਰਾ ਪ੍ਰੋਪਰ ਹੁੰਦਾ ਉਦਾਂ ਹੀ ਜਿੱਦਾਂ ਰਾਤ ਸੁੱਤਾ। ਆਹ ਪਤਾ ਨਹੀਂ ਕੀ ਨੱਚਦਾ ਰਿਹਾ ਰਾਤ ਇੱਥੇ ਤੇ। ਹੈਂ ਓਏ ਡਾਕਟਰ, ਤੈਨੂੰ ਐਨ ਮਾਰਨਾ ਨਹੀਂ ਚਾਹੀਦਾ ਸੀ ਸੋਨੇ ਦੇ।
ਨਹੀਂ ਪੋ ਪੋਲੀ ਮਾਰੀ ਯਾਰ ਆਏ ਨੇ
ਬਹੁਤ ਮਾਰੀ ਬਹੁਤ ਜ਼ੋਰ ਨਾਲ ਮਾਰੀ ਆ, ਬਹੁਤ ਜ਼ੋਰ ਨਾਲ ਮਾਰੀ ਬਈ ਆਪਾਂ ਯਾਰ।
ਸੋਨੇ ਬਹੁਤ ਧੱਕਾ ਕੀਤਾ ਤੇਰੇ ਨਾਲ ਇਹਨੇ। ਤੂੰ ਵੀ ਅੱਗੇ ਤੋਲੀਆ ਵੈਸੇ ਮਾਰਿਆ।
ਨਹੀਂ ਯਾਰ, ਮੈਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਦਿਓ ਯਾਰ।
ਸ਼ਗਨ ਚੋ ਚੇੜਾ ਤੇ ਗਿਆਰਾਂ ਸੌ ਨਾਲ ਪੀੜ ਹਟਦੀ ਤੇਰੀ,
ਉਹੀ ਤੇ ਗੱਲ ਆ। ਤੇ ਇੱਕ ਇਹ ਦੱਸੋ ਓਏ, ਚਾਹ ਦਾ ਲੰਗਰ ਕਿਹੋ ਜਿਹਾ ਸੀ?
ਤੇ ਗਿਆਰਾਂ ਸੌ ਦਾ ਫੰਕਸ਼ਨ ਨਹੀਂ ਸਮਝ। ਚਾਹ ਦਾ ਲੰਗਰ ਵਧੀਆ, ਸਮੋਸੇ ਵਾਲੇ ਪੱਤੇ ਵਾਲੇ।
ਸਮੋਸੇ ਬਹੁਤ ਖਾ ਗਿਆ ਯਾਰ ਆਹ।
ਓਏ ਦੋ ਇਹ ਖਾ ਉਹ ਮੈਂ ਇੱਕ
ਹੁਣ ਤੇ ਭਾਊ ਤਿੰਨ ਖਾ ਗਿਆ ਏ।
ਹਾਂ ਮੈਂ ਤਿੰਨ,
ਖਾਦਾ ਬਾਈ,
ਤਾਂ ਹੀ ਤਾਂ ਟਾਈਮ ਉੱਠਿਆ ਯਾਰ ਤੂੰ।
ਤੇ ਤੂੰ ਕਿੰਨੇ ਖਾਦੇ ਕਿੰਦੇ? ਆ ਤੇ ਫਿਰ ਇੱਕ ਹੁਣ ਸਰੀਰ ਦੇ ਹਾਲ ਆ ਤੇ ਦੋ ਕੋਈ ਨਹੀਂ ਤੂੰ।
ਮੈਂ ਖਾ ਇੱਕ ਹੋਰ। ਓਏ ਮੈਂ ਨਾ ਮੈਂ ਮੈਂ ਖਾ ਇੱਕ ਹੋਰ ਜਾਣਾ ਸੀ।
ਸਰੀਰ ਦੇ ਹਿਸਾਬ ਨਾਲ ਤੇਰੇ ਪੰਜ ਬਣਦੇ ਸੀ।
ਓਏ ਨਹੀਂ,
ਹਾਂ ਤੇ ਫਿਰ
ਆਖਿਆ ਭਾਊ ਨੇ ਤਿੰਨ ਹੀ ਖਾਦੇ।
ਓਏ ਮੈਂ ਕਿਹਾ ਮੈਂ ਖਾ ਇੱਕ।
ਹਾਂ ਅੱਛਾ ਠੀਕ ਆ। ਆਪਾਂ ਚੱਲੇ ਆ ਇੱਥੋਂ ਰਾਜਗੀਰ ਗੁਰਦੁਆਰਾ ਸ਼ੀਤਲਾ ਕੁੰਡ, ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਆ ਉੱਥੇ। ਤੇ ਇੱਥੋਂ ਹੈਗਾ ਵਾ ਪਚਾਨਵੇਂ ਕਿਲੋਮੀਟਰ।
ਤੇ ਅੱਜ ਆਪਾਂ ਕਿਹਾ ਕਿ ਚੱਲ ਥੋੜਾ ਜਿਹਾ ਮੋਟਰਸਾਈਕਲ ਚਲਾ ਲਈਏ, ਕੱਲ ਨੂੰ ਆਪਾਂ ਲੋਕਲ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਤੇ ਚਿੜੀਆ ਘਰ ਜਾ ਕੇ ਆਵਾਂਗੇ ਕੱਲ ਨੂੰ। ਤੇ ਅੱਜ ਆਪਣਾ ਪਲਾਨ ਬਣ ਗਿਆ ਕਿ ਇੱਧਰ ਚੱਲਦੇ ਆਂ। ਇਹ ਵੀ Bihar 'ਚ ਹੀ ਪੈਂਦਾ, ਪਰ ਮੇਰੇ ਹਿਸਾਬ ਨਾਲ ਝਾਰਖੰਡ ਦੇ ਬਾਰਡਰ ਤੇ ਆ ਇਹ ਗੁਰਦੁਆਰਾ ਸਾਹਿਬ। ਤੇ ਚਲੋ ਤੁਰਦੇ ਆ ਹੁਣ, ਮੁੰਡੇ ਰੈਡੀ ਆ। ਓਕੇ ਆ, ਓਕੇ ਮੁੰਡਿਓ, ਆਵਾਜ਼ ਮਾਰ ਦੇ ਕੋ ਕਿਆ। ਹਾਂ ਹਾਲ, ਸਤਿ ਸ੍ਰੀ ਅਕਾਲ।
ਬੋਲ ਸੋਹਣਿਆ।
ਅੱਠ ਵੱਜ ਕੇ ਅਠਾਈ ਮਿੰਟ ਹੋ ਗਏ ਆ ਤੇ ਆਪਾਂ ਹੁਣ ਇੱਥੋਂ ਚੱਲੇ ਆ ਸ਼ੀਤਲਾ ਕੁੰਡ ਗੁਰਦੁਆਰਾ ਸਾਹਿਬ, ਤੇ ਉਹ ਰਾਜਗੀਰ ਵਿੱਚ ਆ, ਜ਼ਿਲ੍ਹਾ ਵਾ ਪਤਾ ਨਹੀਂ ਰਾਜਗੀਰ ਕੇ ਤਹਿਸੀਲ ਆ, ਛੋਟਾ ਜਿਹਾ ਸ਼ਹਿਰ ਆ ਵੈਸੇ ਰਾਜਗੀਰ। ਤੇ ਉੱਥੇ ਨੂੰ ਤੁਰਨ ਲੱਗੇ ਆ, ਸਾਰਾ ਸ਼ਹਿਰ ਲੰਘ ਕੇ ਜਾਣਾ ਪੈਣਾ ਤੇ ਦੋ ਘੰਟੇ ਦਾ ਰਾਹ ਵਿਖਾਈ ਜਾਂਦਾ। ਚਲੋ ਤੁਰਦੇ ਆ ਹੁਣ ਇੱਥੋਂ। ਤਾਂ ਰਾਜ ਸ਼ਹਿਰ ਆ ਗਿਆ Bihar ਸ਼ਰੀਫ। ਇੱਥੋਂ ਆਪਾਂ ਸੱਜੇ ਹੱਥ ਮੁੜ ਗਏ ਆ ਤੇ ਹੁਣ ਇੱਥੋਂ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਕਿਲੋਮੀਟਰ ਰਹਿ ਗਿਆ। ਹਾਂ, ਸਤਾਈ ਕਿਲੋਮੀਟਰ। ਲਓ ਜੀ, ਸਤਾਈ ਕਿਲੋਮੀਟਰ ਰਹਿ ਗਿਆ ਇੱਥੋਂ। ਨਾਲੰਦਾ ਜ਼ਿਲ੍ਹੇ ਦਾ ਸ਼ਹਿਰ ਹੈ ਇਹ। ताड़ी का बूटा नहीं, इसको ऐसे उसमें वो लटका के तो वो क्या निकालते हैं इसमें?
वो ताड़ी निकलता है एक बलुई का, एक ठेका वाला आता है,
हाँ अच्छा, उसका उसका वो दारू बन जाता है।
दारू बनता है इससे।
ਠੀਕ ਹੈ, ਆ ਬੂਟੇ ਦਾ ਠੀਕ ਹੈ। ਇਹ ਆ ਗਈ ਆ ਟ੍ਰੇਨ, ਮਾਲ ਗੱਡੀ ਹੈ। ਓਹੋ, ਐਡਾ ਹੋਰਨ ਵੀਰੇ, ਅੱਗੇ ਕਿਹੜਾ ਕੌਣ ਖੜਾ? ਲੈ, ਇਹ ਤਾਂ ਮਾਲ ਗਾੜੀ ਹੈ। ਇਹ ਕਿੱਧਰ ਨੂੰ ਜਾਂਦੀ ਹੈ ਲਾਈਨ? ये लाइन किधर को जाती है भैया? लाइन किधर जाती है ये? है गया, ये गया ਨੂੰ ਜਾਂਦੀ ਉਧਰ ਹੀ। आती कहाँ से है ये लाइन? आती कहाँ से है? पट, ਪਟਨਾ ਤੋਂ ਹੀ ਆਉਂਦੀ। ਬਸ ਬਸ, ਓਹੋ ਓਹ, ਬੱਸ ਵਾਲਾ ਬੜਾ ਕਾਲਾ ਵਾ। ਆਈ ਰਾਜਗੀਰ ਦਵਾਰ, ਸ਼ਹਿਰ ਦਾ ਦਵਾਰ ਆ ਗਿਆ। ਆ ਟਾਂਗੇ ਹਾਲੇ ਵੀ ਇੱਥੇ ਆ, ਚੱਲਦੇ ਆ, ਦੇਖ ਲਓ ਟਾਂਗੇ, ਪਰ ਹੈ ਦੂਜੇ। ਹਾਂ, ਆਹ ਟਾਂਗੇ ਵੇ ਕਿੱਡੇ ਸੋਹਣੇ, ਵੇਖੋ ਟਾਂਗੇ ਸਜਾਏ ਵੀ ਬਹੁਤ ਆ। ਹਾਂ, ਮੈਂ ਕਹਿੰਦਾ ਇੱਥੇ ਮੋਟਰਸਾਈਕਲ ਖਿਲਾਰ ਦੋ ਗੁਰਦੁਆਰੇ, ਟਾਂਗੇ ਤੇ ਹੀ ਚੱਲਦੇ, ਟਕ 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 ਕਰਦੇ। ਚਲੋ ਜੀ, ਆ ਗਿਆ ਗੁਰਦੁਆਰਾ ਸਾਹਿਬ। ਜਾਣਦੇ ਹੁਣ ਗੁਰਦੁਆਰਾ ਸ਼ੀਤਲ ਕੁੰਡ। ਵਾਹਿਗੁਰੂ। ਓਹੋ, ਉਹ ਵੀ ਕਹਿੰਦੇ ਆ ਆਹ ਉਹ ਪਾਰਕ, ਵਾਹ, ਸੋਹਣਾ ਬਣਾਇਆ ਬਾਬਾ ਜੀ ਨੇ। ਕਮਰਿਆਂ ਦਾ ਵੀ ਬੰਦੋਬਸਤ ਹੈ ਲੱਗਦਾ ਇੱਥੇ। ਜਿੱਦਾਂ ਯਾਰ ਨਾਲ ਨਾਲ ਜੇ ਜੋੜ ਕੇ ਲਾਇਓ। ਇੱਥੇ ਵੀ ਨਹੀਂ ਪਤਾ ਨੇ ਸਾਰੇ ਕਿਆ ਇੱਧਰ ਕਹਿੰਦੇ ਅਲਾ ਸੁਣ ਇੱਥੇ ਇੱਕ। ਲਓ ਜੀ, ਕਰੋ ਦਰਸ਼ਨ Gurudwara shital kund Rajgir ਚ। ਇਸ ਤੋਂ ਥੋੜਾ ਜਿਹਾ ਸਾਈਡ ਤੇ ਆਪਣਾ ਝਾਰਖੰਡ ਸ਼ੁਰੂ ਹੋ ਜਾਂਦਾ। ਇਹ ਐਨ Bihar ਦੇ ਤੇ ਝਾਰਖੰਡ ਦੇ ਬਾਰਡਰ ਤੇ ਆ। ਉਹ ਪਹਿਲਾਂ ਲੰਗਰ ਛਕਣਾ, ਪਹਿਲਾਂ ਲੰਗਰ ਛਕ ਲਈਏ, ਫਿਰ ਉੱਥੇ ਬਹਿ ਜਾਂਗੇ ਯਾਰ। ਚਲੋ ਚਲੋ, ਇੱਧਰ ਆ ਲੰਗਰ, ਲੰਗਰ ਹਾਲ ਇੱਧਰ ਆ ਨੀਚੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ, ਬਹੁਤ ਸੋਹਣਾ। ਕਹਿੰਦੇ ਨਵਾਂ ਹੀ ਬਣੀ ਆ ਇਮਾਰਤ ਇਹ, ਦੋ ਤਿੰਨ ਸਾਲ ਹੀ ਹੋਏ ਆ। ਤੇ ਤੁਹਾਨੂੰ ਨਾਲੇ ਇਤਿਹਾਸ ਦੱਸਦੇ ਆ, ਨਾਲੇ ਇੱਥੇ ਸ਼ੀਤਲ ਕੁੰਡ ਆ, ਉਹਦੇ ਵੀ ਦਰਸ਼ਨ ਕਰਾਉਂਦੇ ਆ ਲੰਗਰ ਛਕ ਕੇ।
ਜੀ ਕੀ ਫਤਿਹ। ਇਸ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਨੇ ਜੀ। ਤੇ ਗੁਰੂ ਨਾਨਕ ਸਾਹਿਬ ਜੀ ਆਏ ਸੀ ਪੰਦਰਾਂ ਸੌ ਤਰੇਹਠ ਬਿਕਰਮ ਸੰਵਤ ਨਾ ਪਹਿਲੀ ਉਦਾਸੀ ਵੇਲੇ। ਅਗਰ ਆਪ ਜੀ ਜੇ ਤਾਂ ਮੂਲ ਨਾਨਕਸ਼ਾਹੀ ਦੇ ਮੁਤਾਬਕ ਜਾਣਦੇ ਹੋ ਤੇ ਪੰਦਰਾਂ ਸੌ ਸੱਤ ਕਹਿੰਦੇ ਨੇ। ਤੇ ਜਦ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨਾ, ਇੱਥੇ ਆਪ ਜੀ ਨੂੰ ਨਾ ਦੋ ਚੀਜ਼ ਮਿਲੇਗੀ ਪੁਰਾਤਨ, ਮਹਾਰਾਜ ਜੀ ਕੇ ਆਉਣ ਤੋਂ ਪਹਿਲੇ ਪੁਰਾਣੇ ਇਤਿਹਾਸ। ਇੱਕ ਤਾਂ ਜਿਹੜੇ ਪਹਾੜ ਨੇ, ਉੱਦਾਂ ਤਾਂ ਪਹਾੜੀ ਤਾਂ ਜ਼ਰੂਰ ਲੱਗਦਾ, ਲੇਕਿਨ ਜਦ ਇੱਥੇ ਦਾ ਇਤਿਹਾਸ ਪੜ੍ਹ ਕੇ ਦੇਖੋਗੇ ਨਾ, ਇਹ ਪਹਾੜ ਨਹੀਂ ਹੈਗਾ, ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਕਾ। ਤੇ ਜਿਹੜਾ ਰਾਜਾ ਸੀ ਜਰਾਸੰਧ, ਇਹ ਉਹਦਾ ਕਿਲਾ। ਆਪਾਂ ਕਿਲੇ ਕੇ ਅੰਦਰ ਤੇ ਪਹਾੜ ਕਿਲੇ ਦੀਆਂ ਦੀਵਾਰਾਂ ਨੇ ਕੰਧ ਹੈਗਾ ਜੀ। ਇਹਦਾ ਵੀ ਇਤਿਹਾਸ ਤਾਂ ਬੜਾ ਤਗੜਾ ਹੈਗਾ, ਪਰ ਇਹਨੂੰ ਟਾਈਮ ਹੀ ਬਹੁਤ ਹੋ ਗਿਆ, ਪੰਜ ਹਜ਼ਾਰ ਵਰਸ਼। ਤੋ ਇਹਦਾ ਮਤਲਬ ਹੈ ਕਿ ਪੰਜ ਹਜ਼ਾਰ ਥੋੜਾ ਨਹੀਂ ਹੁੰਦਾ। ਸਮਾਂ ਇੰਨਾ ਲੰਬਾ ਕਿ ਸਮੇਂ ਦੇ ਨਾਲ ਨਾਲ ਇਤਿਹਾਸ ਖਤਮ ਹੋ ਗਏ, ਪਰ ਅਭੀ ਵੀ ਇਹਦੇ ਅੰਦਰ ਬਹੁਤ ਸਾਰੀਆਂ ਨੇ ਕੀਮਤੀ ਚੀਜ਼ਾਂ ਬਚ ਗਈਆਂ, ਦੁਨੀਆ ਦੇਖਣ ਆਉਂਦੀਆਂ ਨੇ। ਪਰ ਉਹ ਇਤਿਹਾਸ ਨੂੰ ਦੇਖਣਾ ਹੈ ਨਾ, ਫਿਰ ਆਪਕੇ ਪਾਸ ਨਾ ਕਮ ਸੇ ਕਮ ਦੋ ਦਿਨ ਚਾਹੀਏ, ਫੇਰ ਇਤਿਹਾਸ ਦਾ ਪਤਾ ਲੱਗਦਾ। ਔਰ ਇਹਦਾ ਤਾਂ ਨਾਮ ਹੀ ਹੈਗਾ ਰਾਜ ਗ੍ਰਹਿ, ਰਾਜਾਓਂ ਕਾ ਘਰ।
ਇੱਕ ਤਾਂ ਇਹ ਪੁਰਾਣਾ ਔਰ ਦੂਸਰਾ ਇਹ ਹਿੰਦੂਓਂ ਕਾ ਇੱਕ ਬਹੁਤ ਵੱਡਾ ਤੀਰਥ ਵੀ ਹੈਗਾ ਜੀ। ਗੁਰਬਾਣੀ 'ਚ ਨਾ ਜ਼ਿਕਰ ਆਉਂਦਾ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਉਹ ਅਠਾਹਠ ਤੀਰਥ ਮੇ ਇੱਕ ਨਾਮ ਇਹਦਾ, ਜਿੱਥੇ ਤੀਰਥ ਉੱਥੇ ਮੰਦਰ। ਸਾਹਮਣੇ ਲక్ష్ਮੀ ਨਾਰਾਇਣ ਕਾ ਮੰਦਰ ਹੈਗਾ। ਹਿੰਦੂ ਧਰਮ ਮੇਂ ਸ਼ਰਧਾ ਤਾਂ ਬਹੁਤ ਹੈ, ਪਰ ਵਿਚਾਰੇ ਕਹਿੰਦੇ ਤੀਰਥ ਮੇ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਖਤਮ। ਦੁਨੀਆ ਨੂੰ ਲੱਗਾ ਨਾ ਇਹ ਸਭ ਤੋਂ ਵਧੀਆ ਸੌਖਾ ਕੰਮ ਹੈ, ਨਹਾ ਲੈਂਗੇ ਤਾਂ ਪਵਿੱਤਰ ਹੋ ਜਾਏਂਗੇ। ਤੇ ਦੋ ਚਾਰ ਦਸ ਹਜ਼ਾਰ ਤਾਂ ਰੋਜ਼ ਦੁਨੀਆ ਆਉਂਦੀ ਕਿ ਅਸੀਂ ਨਹਾ ਕੇ ਪਵਿੱਤਰ ਹੋ ਗਏ। ਪਰ ਜਬ ਗੁਰੂ ਮਹਾਰਾਜ ਜੀ ਆਏ ਤਾਂ ਪਹਿਲੇ ਤੀਰਥ ਗਏ ਤੇ ਜਾ ਕੇ ਖੰਡਨ ਕਰਤਾ ਵੀ ਇਦਾਂ ਨਹੀਂ ਗਲਤ, ਇਹ ਗਲਤ ਹੈਗਾ। ਅਗਰ ਸਿਰਫ ਨਹਾਣੇ ਸੇ ਹੀ ਪਾਪ ਖਤਮ ਹੋ ਜਾਏ ਤੇ ਡੱਡੂ ਮੱਛੀਆਂ ਤਾਂ ਪਾਣੀ 'ਚ ਰਹਿੰਦੇ, ਉਨਕੋ ਮੁਕਤੀ ਵੀ ਮਿਲ ਜਾਂਦੀ। ਪਰ ਜਦ ਤੱਕ ਨਾਮ ਨਹੀਂ ਜਪੇਗਾ ਪਾਪ ਨਹੀਂ ਕਟੇਗਾ। ਔਰ ਗੁਰੂ ਮਹਾਰਾਜ ਨਾ ਹਰ ਤੀਰਥਾਂ ਤੇ ਜਾ ਜਾ ਕੇ ਲੋਕਾਂ ਨੂੰ ਉਪਦੇਸ਼ ਕੀਤਾ। ਤੇ ਜਿੱਧਰ ਗਏ ਦਸ ਮਿੰਟ ਕਾ ਰਸਤਾ ਹੈ, ਥੜਾ ਬਣਿਆ ਹੋਇਆ ਜੀ, ਉਧਰ ਸੌ ਗਜ ਆ ਪਹਾੜੀ ਅੱਠ ਮੀਲ ਤੱਕ ਜਾਂਦੀ ਹੈਗੀ। ਇਹਦੇ ਚ ਨਾ ਪਹਾੜਾਂ 'ਚ ਇੱਕੋ ਹੀ ਚੀਜ਼ ਮੇਨ ਹੈ, ਉਹ ਹੈ ਸਲਫਰ। ਹਿੰਦੀ 'ਚ ਉਹਨੂੰ ਨਾ ਗੰਧਕ ਕਹਿੰਦੇ ਨੇ, ਔਰ ਵਹੀ ਗੰਧਕ ਕਰਕੇ ਪਾਣੀ ਸਾਰਾ ਗਰਮ ਹੈਗਾ ਜੀ। ਬਾਈ ਕੁੰਡ ਬਣੇ ਨੇ, ਆਪ ਜੀ ਚਸ਼ਮਾ ਵੀ ਕਹਿ ਸਕਦੇ ਹੋ, ਸੋਮਾ ਵੀ ਕਹਿ ਲਿਓ, ਇੱਥੇ ਕੁੰਡ ਕਹਿੰਦੇ ਨੇ। ਤੇ ਉਹ ਜੋ ਬਾਈ ਕੁੰਡ ਤੋਂ ਸਭ ਗਰਮ, ਤੇ ਜਿਹੜਾ ਬਾਈਵਾਂ ਕੁੰਡ ਹੈ ਉਹ ਆਪਣੇ ਅੰਦਰ ਹੈ। ਪਾਣੀ ਤਾਂ ਕੁਦਰਤੀ, ਲੇਕਿਨ ਸਭ ਗਰਮ ਤਾਂ ਇਹ ਵੀ ਗਰਮ, ਕਿਉਂਕਿ ਇਹ ਕੁੰਡ ਵੀ ਉਹਦੇ ਵਿੱਚੋਂ ਹੀ ਸੀ। ਆ ਜਿਹੜਾ ਪੰਜ ਮੀਲ ਦਾ ਏਰੀਆ, ਇਹ ਪੰਜ ਮੀਲ ਕੇ ਅੰਦਰ ਜਿੱਧਰ ਮਰਜ਼ੀ ਜ਼ਮੀਨ ਨੂੰ ਪੱਟ ਲਓ, ਮਿੱਟੀ ਮਿਲੇਗੀ ਦੋ ਫੁੱਟ ਤੇ ਪੱਥਰ ਮਿਲੇਗਾ ਦੋ ਸੌ ਫੁੱਟ। ਅਬ ਪੱਥਰ ਹੈ ਤੋ ਬੋਰ ਨਾ ਤਾਂ ਹੋਇਆ ਨਾ ਹੈ, ਤੋ ਜੋ ਪਾਣੀ ਚੱਲਦਾ ਉਹ ਵੀ ਗਰਮ, ਗਰਮੀ ਮੇਂ ਗਰਮ ਪੀ ਨਹੀਂ ਸਕਦੇ, ਪਾਣੀ ਕੀ ਬੜੀ ਤੰਗੀ ਸੀ। ਤੇ ਜਦ ਗੁਰੂ ਨਾਨਕ ਮਹਾਰਾਜ ਆਏ, ਲੋਕਾਂ ਨੇ ਪਛਾਣ ਲਿਆ ਕਰਕੇ ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਪਰ ਗਰਮੀ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਤੇ ਮਹਾਰਾਜ ਵੀ ਤੋਂ ਜਾਣੀ ਜਾਣ ਆਏ ਦੁਨੀਆ ਨੂੰ ਤਾਰਨ, ਦੇਖ ਲਿਆ ਕਿ ਦਿੱਕਤ ਹੈ, ਸੋਮਾ ਨਜ਼ਦੀਕ ਸੀ। ਤੇ ਮਹਾਰਾਜ ਕਹਿੰਦੇ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਤੇ ਫਿਰ ਮਹਾਰਾਜ ਜੀ ਕੇ ਬਚਨ ਤੋਂ ਬਾਈ ਕੁੰਡ ਦੇ ਵਿੱਚੋਂ ਇੱਕੀ ਕੁੰਡ ਗਰਮ, ਏਕ ਕੁੰਡ ਠੰਡਾ, ਗੁਰੂ ਨਾਨਕ ਸ਼ੀਤਲ ਕੁੰਡ। ਸ਼ੀਤਲ ਮਤਲਬ ਹੀ ਠੰਡਾ। ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਕਰ ਲੋ। ਚੂੜਾ ਲਿਆ, ਬਾਹਰ ਆ ਕੇ ਛਕ ਲਿਆ। ਬਾਹਰ ਜਲ ਭਰ ਕੇ ਰੱਖਿਆ ਹੁੰਦਾ ਹੈਗਾ, ਉੱਥੋਂ ਛਕ ਲਿਆ। ਕੁੰਡ ਕੇ ਅੰਦਰ ਪੈਰ ਨਹੀਂ ਪਾਉਣਾ, ਧੋਣਾ ਨਹੀਂ, ਜੂਠਾ ਨਹੀਂ ਕਰਨਾ, ਕਿਉਂਕਿ ਉਹਦੇ ਨਾਲ ਹੀ ਲੰਗਰ ਵੀ ਬਣਦਾ, ਪੀਂਦੇ ਹੈ ਤਾਂ ਕੰਮ ਵੀ ਹੁੰਦਾ। ਇਹ ਹੈ ਠੰਡਾ। ਸਾਹਮਣੇ ਮੰਦਰ, ਦਸ ਮਿੰਟ ਲੱਗਦਾ ਜਾਣ ਨੂੰ। ਦਸ ਕੁੰਡ ਇਕੱਠੇ ਹੀ ਸਭ ਗਰਮ, ਸੱਤ ਕੁੰਡ ਇੱਧਰ ਥੋੜਾ ਦੂਰ ਕਰਕੇ ਇਹ ਵੀ ਗਰਮ। ਇੱਥੋਂ ਫਿਰ ਅਠਾਰਾਂ ਕਿਲੋਮੀਟਰ ਆ ਗਏ। ਇੰਨਾ ਤੇਜ਼ ਗਰਮ ਪਾਣੀ ਹੱਥ ਲੱਗਦਾ ਹੀ ਨਹੀਂ, ਉਹਨੂੰ ਕਹਿੰਦੇ ਤਪੋਵਨ। ਉਹ ਤਪਦਾ ਤੇ ਗੁਰੂ ਮਹਾਰਾਜ ਜੀ ਨੇ ਠੰਡਾ ਕੀਤਾ, ਨਾਲ ਗੁਰਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋਬਨ ਅਰ ਫੂਲੜਾ, ਨਾਠੀਅੜੇ ਦਿਨ ਚਾਰ, ਪਵਨ ਕੇਰੇ ਪੱਤ ਜਿਉ ਟਲ ਟਲ ਜੁਮਨ ਹਾਰ। ਤੇ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ ਤੇ ਅਬ ਜਾ ਕੇ ਗੁਰਦੁਆਰਾ ਵੀ ਬਣਿਆ ਜੀ। ਬਣਨਾ ਤਾਂ ਵੈਸੇ ਸੌ ਪੰਜਾਹ ਸਾਲ ਪਹਿਲੇ ਚਾਹੀਏ ਸੀ, ਲੇਕਿਨ ਇੱਥੇ ਤਾਂ ਸਭ ਤੋਂ ਵੱਡੀ ਦਿੱਕਤ ਹੈ ਕਿ ਸੌ ਕਿਲੋਮੀਟਰ ਕੇ ਅੰਦਰ ਸਿੱਖ ਪਰਿਵਾਰ ਇੱਕ ਵੀ ਬੰਦਾ ਨਹੀਂ ਹੈਗਾ। ਹੁਣ ਤਾਂ ਪੰਜ ਸੌ ਸੰਗਤ ਰੋਜ਼ ਆਉਂਦੀਆਂ, ਇੱਥੇ ਤਾਂ ਦੋ ਦੋ ਸਾਲ ਕਦੇ ਪੰਜਾਬੀ ਦਾ ਅਸੀਂ ਮੂੰਹ ਨਹੀਂ ਦੇ, ਕੋਈ ਆਉਂਦਾ ਹੀ ਨਹੀਂ ਸੀ ਮੱਥਾ ਟੇਕਣ। ਔਰ ਦੂਸਰਾ ਜ਼ਮੀਨ ਆਪਣੀ ਹੈ ਨਹੀਂ, ਕੰਸਟਰਕਸ਼ਨ ਕਰ ਨਹੀਂ ਸਕਦੇ। ਇਹ ਸਭ ਤੋਂ ਵੱਡਾ ਕੰਮ ਕੀਤਾ ਇੱਕ ਤਾਂ ਹਮਾਰੇ ਜੋ ਇੰਗਲੈਂਡ ਵਾਲੇ ਬਾਬਾ ਜੀ, ਇਹ ਸਾਰੀ ਬਿਲਡਿੰਗਾਂ ਉਹਨਾਂ ਨੇ ਬਣਾਈਆਂ। ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਯੂਕੇ ਵਾਲੇ ਬਾਬਾ ਜੀ, ਭਾਈ ਸਾਹਿਬ ਭਾਈ ਮੋਹਿੰਦਰ ਸਿੰਘ ਜੀ, ਅੱਸੀ ਕਰੋੜ ਰੁਪਈਆ ਲਾਤਾ। ਪਰ ਇਹ ਜੇ ਤੇ ਸਭ ਤੋਂ ਵੱਡਾ ਯੋਗਦਾਨ ਹੈ ਉਹ ਹੈ ਹਮਾਰੀ ਪ੍ਰਬੰਧਕ ਕਮੇਟੀ ਤਖਤ ਸ੍ਰੀ ਹਰਮੰਦਰ ਜੀ Patna sahib. ਉਹਨਾਂ ਨੇ ਫਿਰ ਬਾਬਾ ਜੀ ਦੀ ਬਹੁਤ ਮਦਦ ਕੀਤੀ ਇਸ ਜਗ੍ਹਾ ਵਾਸਤੇ, ਹਰ ਤਰੀਕੇ ਨਾਲ, ਪੈਸੇ ਨਾਲ, ਕਾਗਜ਼ੀ ਕਾਰਵਾਈ, ਕਿਉਂਕਿ ਇੱਥੇ ਹਮ ਕੰਸਟਰਕਸ਼ਨ ਨਹੀਂ ਬਣਾ ਸਕਦੇ ਸੀ। ਔਰ ਇਹ ਤੋਂ ਵੀ ਵੱਡਾ ਫਿਰ ਹਮਾਰੇ ਲਈ ਮੁੱਖ ਮੰਤਰੀ ਜੀ ਨੇ ਯੋਗਦਾਨ ਦਿੱਤਾ, ਸਹਿਯੋਗ ਕੀਤਾ, ਸੈਂਟਰਲ ਗਵਰਨਮੈਂਟ ਤੋਂ ਮਨਜ਼ੂਰੀ ਦਿਲਾਈ, ਆਪ ਆ ਕੇ ਨੀਂਹ ਪੱਥਰ ਰਖਵਾਇਆ, ਤਬ ਜਾ ਕੇ ਇਹਦਾ ਕੰਮ ਹੋਇਆ, ਨਹੀਂ ਤਾਂ ਹਮ ਬਿਲਡਿੰਗ ਬਣਾ ਨਹੀਂ ਸੀ ਸਕਦੇ। ਔਰ ਇਹ ਤੋਂ ਵੱਡਾ ਸਭ ਤੋਂ ਮੇਨ ਜੋ ਬੂਟਾ ਲਾਉਣ ਦਾ ਕੰਮ ਕੀਤਾ ਉਹ ਹੈ ਹਮਾਰੇ ਫੌਜੀ ਬਾਬਾ ਅਜੈਬ ਸਿੰਘ ਜੀ ਲਲਤੋ ਕਲਾਂ, ਜਿਨ੍ਹਾਂ ਦਾ ਪਿੰਡ ਸੀਗਾ ਲੁਧਿਆਣੇ 'ਚ। ਇਹ ਫਿਰ ਫੌਜੀ ਦੀ ਕਮਾਈ ਹੈ, ਜਿਹਨੇ ਪੰਜਾਹ ਸਾਲ ਇਕੱਲੇ ਹੀ ਨਾ ਤਾਂ ਘਰ ਦੇਖਿਆ ਨਾ ਪਰਿਵਾਰ ਨੂੰ। ਇਹਨਾਂ ਦੀ ਫੋਟੋ ਨੀਚੇ ਲੰਗਰ ਹਾਲ 'ਚ ਵੱਡਾ ਲੱਗਿਆ ਹੋਇਆ ਹੈਗਾ। ਤੇ ਇਹ ਫਿਰ ਪੰਜਾਹ ਸਾਲ ਆਪਣਾ ਘਰ ਪਰਿਵਾਰ ਛੱਡ ਕੇ ਗੁਰੂ ਕੀ ਸੇਵਾ 'ਚ ਲੱਗੇ ਰਹੇ ਤੇ ਹੁਣ ਜਾ ਕੇ ਨੂੰ ਭਾਗ ਲਏ, ਦੋ ਹਜ਼ਾਰ ਸੋਲਾਂ ਮੇ ਪੂਰੇ ਹੋ ਗਏ। ਤੇ ਉਸ ਤੋਂ ਬਾਅਦ ਇਹ ਸਾਰਾ ਪ੍ਰਬੰਧ ਤਖਤ ਸ੍ਰੀ ਹਰਮੰਦਰ ਜੀ Patna sahib ਉਹਨਾਂ ਦੇ ਪ੍ਰਬੰਧ ਦੇ ਵਿੱਚੋਂ ਹੈਗਾ ਜੀ, ਕਿਉਂਕਿ ਬਾਬਾ ਜੀ ਨੇ ਆਪਣੀ ਜੀਤਾ ਜ਼ਿੰਦਗੀ ਸਭ ਕਮੇਟੀ ਨੂੰ ਦੇਤਾ ਸੀਗਾ ਤੇ ਹੁਣ ਸਾਰਾ ਪ੍ਰਬੰਧ ਕਮੇਟੀ ਕਰਦੀ ਹੈ। ਰਹਿਣ ਨੂੰ ਛੱਬੀ ਕਮਰੇ ਬਣੇ ਨੇ ਤੇ ਚੌਵੀ ਘੰਟੇ ਹੁਣ ਲੰਗਰ ਚੱਲਦਾ ਹੀ ਰਹਿੰਦਾ ਹੈਗਾ ਜੀ। ਨੀਚੇ ਇਹਦੇ ਥੱਲੇ ਲੰਗਰ ਹਾਲ, ਸਭ ਤੋਂ ਨੀਚੇ ਸ਼ੀਤਲ ਕੁੰਡ ਹੈਗਾ। ਕੁੰਡ ਦੇ ਦਰਸ਼ਨ ਕਰੋ ਤੇ ਗੁਰੂ ਮਹਾਰਾਜ ਜੀ ਦੀਆਂ ਅਸੀਸਾਂ ਪ੍ਰਾਪਤ ਕਰੋ। ਹੋਈਆਂ ਗਲਤੀਆਂ ਦੀ ਖਿਮਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਆਹ ਉਹ ਫੌਜੀ ਆ ਜਿਨ੍ਹਾਂ ਨੇ ਸੱਚਖੰਡ ਵਾਸੀ ਜਥੇਦਾਰ ਬਾਬਾ ਜੈਲ ਸਿੰਘ ਜੀ ਜਿਹੜੀ ਆ ਜਗ੍ਹਾ ਲੱਭੀ ਤੇ ਆ ਗੁਰਦੁਆਰਾ ਬਣਵਾਇਆ। ਲਓ ਜੀ, ਆਹ ਉਹ ਕੁੰਡ ਆ ਜਿਹੜਾ ਸ਼ੀਤਲ ਕੁੰਡ, ਜਿਹਦਾ ਹਾਲੇ ਸਾਰੇ ਚਾਰ ਚੁਫੇਰੇ ਇੱਥੇ ਕੁੰਡ ਜਿਹੜੇ ਉਹ ਗਰਮ ਆ, ਇਹ ਸਿਰਫ ਇਹੀ ਕੁੰਡ ਆ ਜਿਹੜਾ ਠੰਡਾ। ਤੇ ਜਿਹੜਾ ਇਤਿਹਾਸ ਤੁਸੀਂ ਸੁਣਿਆ ਬਾਬਾ ਜੀ ਕੋ ਸੁਣ ਹੀ ਲਿਆ, ਤੇ ਆਹ ਕੁੰਡ ਦੇ ਦਰਸ਼ਨ ਕਰੋ ਜੀ। ਲਓ ਜੀ, ਵਾਹਿਗੁਰੂ। ਆਹ ਜਲ ਪਿਆ ਇੱਥੇ ਤੇ ਆਪਾਂ ਇਹ ਕੁੰਡ ਦਾ ਜਲ ਆ ਤੇ ਛਕ ਸਕਦੇ ਯਾਰ ਕੋਈ। ਮੈਨੂੰ ਵੀ ਛਕਾ ਦਿਓ ਵੀਰੇ। ਛੱਡੀ ਟੁੱਟੀ ਮੜੀ ਜੀ, ਥੋੜਾ ਜਿਹਾ ਥੋੜਾ ਜਿਹਾ। ਵਾਹਿ ਬਸ ਵਾਹਿ। ਆ ਸਰਾਂ ਆ ਜਿੱਥੇ ਰਹਿਣ ਦਾ ਵੀ ਪੂਰਾ ਪ੍ਰਬੰਧ ਆ। ਮੇਰੇ ਵੀਰ ਨੇ ਜਿੱਥੇ ਰਹਿਣਾ ਹੋਵੇ ਇੱਥੇ ਤੇ ਰਹਿ ਵੀ ਸਕਦਾ। ਇਹ ਸਰਾਂ ਦਾ ਨਾਮ ਆ ਗੁਰੂ ਨਾਨਕ ਸਰਾਂ ਨਿਵਾਸ। ਲਓ ਦੀ ਦਰਸ਼ਨ ਮੇਲੇ ਆਪਾਂ ਕਰ ਲਏ ਆ, ਹੁਣ ਆਪਾਂ ਬਾਜ਼ਾਰ ਘੁੰਮ ਕੇ ਆਉਨੇ ਆ। ਬਾਜ਼ਾਰ ਵੀ ਆ ਛੋਟਾ ਜਿਹਾ ਤੇ ਟਾਂਗੇ ਟੂੰਗੇ ਜੇ ਵਾਹਵਾ ਦੇਖੇ, ਨਾਲੇ ਝੂਟਾ ਦੇਖਦੇ ਆ ਲੈ ਕੇ ਟਾਂਗੇ ਦਾ। ਹਾਂ, ਚੱਪਲਾਂ ਪਾ ਲਈਏ, ਬਾਕੀ ਸਮਾਨ ਤੇ ਇੱਥੇ ਪਿਆ ਰਿਹਾ। ਚਲੋ ਚਲੋ ਟਾਂਗਾ ਲਈਏ ਯਾਰ ਤੇ ਬਾਜ਼ਾਰ ਘੁੰਮ ਕੇ ਆਉਨੇ ਆ। ਚਲੋ, ਉਹ ਟਰੈਕਟਰ ਆ ਗਿਆ
जापानीज मंदिर है, म्यूजियम है, जापानीज मंदिर है।
ਹੈ। नहीं नहीं, आप बाजार घूमना है वैसे ही।
ऐसा ही चक्कर खाली करा के ले आए।
हाँ, एक चक्कर ऐसे निकाल के इस टाइम दो दूध खाएंगे कुछ।
दो मिनट रुकेंगे, खाएंगे भी।
हाँ, कितने पैसे लोगे
जाने आने का पचास रुपये का लेंगे, ले जाएंगे।
एक आदमी का?
हाँ, ले जाएंगे, लावेंगे भी।
सही सही लगा लो यार, डेढ़ सौ देंगे तीनों का।
सही सही बोला भैया, दो सौ होता है ना।
चारों का, चारों का।
हाँ, ती, ओ, चारों का नहीं, चारों का डेढ़ सौ। बैठो यार, मैं आगे बैठूंगा। ये पलटेगा तो नहीं मेरे बाहर से?
नहीं नहीं पलटेगा।
ਵਾਹਿਗੁਰੂ। ਓਹੋ, ਬੜੇ ਚਿਰ ਬਾਅਦ ਟਾਂਗੇ ਤੇ ਬੈਠੇ ਆ।
एक आप आगे आ जाइए, एक आगे आ जाइए भैया।
ਇੱਕ ਆ ਗਿਆ, ਇੱਕ ਅੱਗੇ ਆ, ਨਹੀਂ ਸਹੀ ਹੋ ਜਾਏਗਾ, ਬੈਲੈਂਸ ਹੈ। ਮੈਂ ਬਾਰਾਂ ਉਨਸੇ ਇਹ ਤੇ ਦੋ ਮੇਰੇ ਵਰਗੇ ਆ ਬਸ।
ਉਤਰ ਕੇ ਪਿੱਛੋਂ ਬਣਾ ਵੀਡੀਓ ਪਹਿਲਾਂ, ਉਤਰ ਕੇ ਬਣਾ ਦੇ ਯਾਰ।
ਨਹੀਂ ਬਣਾ ਬਣਾਵਾਂਗੇ। ਚਲੋ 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 ਭਈਆ, ਕਿੰਨਾ ਮਜ਼ਾ ਆ ਓਏ। ਆਹਾ, ਉਹ ਮਜ਼ਾ ਹੁੰਦਾ ਕਿੰਨੇ ਚਿਰਾਂ ਬਾਅਦ ਚੜੇ ਆਪਾਂ, ਕਿੰਨੇ ਚਿਰਾਂ ਕੀ ਬਾਅਦ, ਮੈਨੂੰ ਤਾਂ ਲੱਗਦਾ ਸਾਲਾਂ ਬਾਅਦ ਹੀ। ਆ ਨਿੱਕਾ ਜਿਹਾ ਬਾਜ਼ਾਰ ਆ ਇੱਥੋਂ ਦਾ, ਸੋਹਣਾ ਬਾਜ਼ਾਰ ਬਣਿਆ। ਤੇ ਆ ਚੋਬਰ ਕਹਿੰਦੇ ਸਵਾਦ ਲੈਂਦੇ ਆ ਟਾਂਗੇ ਦੇ ਇੱਧਰ ਹੈ।
ਠੀਕ ਹੈ, ਆਨੰਦ ਆ ਰਿਹਾ, ਆਨੰਦ ਆ ਰਿਹਾ।
ਆਨੰਦ ਆ ਰਿਹਾ ਨਾ, ਮਜ਼ਾ ਜਿਹਾ ਆ ਰਿਹਾ ਨਾ ਵੀ, ਵਧੀਆ ਜੀ ਫੀਲ ਆ।
ਖੁੱਲੇ ਹਲਾਰੇ ਆ ਰਹੇ ਆ।
ਇਹ ਸ਼ੋਕਰ ਵੀ ਆ ਪੂਰੇ ਆ, ਲੱਗਦਾ ਕੋਈ ਝਟਕਾ ਝਟਕਾ ਵੱਧਦਾ ਨਹੀਂ, ਸ਼ੋਕਰ ਹੈ ਹੀ ਆ ਯਾਰ ਟਾਂਗੇ ਦੇ। ਇਹ ਲਾਤਾ ਤੀਜਾ ਗੇਅਰ, ਤੀਸਰੇ ਗੇਅਰ ਕਹਿੰਦਾ ਤੀਜੇ ਗੇਅਰ ਜਾਏ ਆ।
ਬਾਹਰ ਨਿਕਲ ਨਹੀਂ
ਵਧੀਆ ਸੋਹਣਾ ਬਣਿਆ ਵਾ ਪੂਰਾ, ਰੀਝਾਂ ਲਾਉਂਦੇ ਆ ਬਹੁਤ ਆ ਇੱਥੇ, ਕਿਉਂਕਿ ਇਹ ਤੇ ਟੂਰਿਸਟ ਆਉਂਦੇ ਆ, ਮੰਦਰ ਮੁੰਦਰ ਆ ਸਾਈਡਾਂ ਤੇ, ਤੇ ਉਹਦੇ ਕਰਕੇ ਟਾਂਗੇ ਜੇ ਰੱਖੇ ਆ, ਬਹੁਤ ਆਨੰਦ ਆਉਂਦਾ। ਐ ਆ ਵੇ ਇਹਨਾਂ ਮੈਨੂੰ ਭਜਾਉਣ ਲਾਇਆ ਸਾਲਾ, ਮੈਨੂੰ ਕਹਿੰਦੇ ਵੀਡੀਓ ਬਣਾ ਸਾਡੀ ਮਗਰੋਂ।
ਮਗਰ ਉਹਨੇ ਭੱਜਣਾ। ਉਹ ਖੜ ਕੇ ਬਣਾ ਥੋੜਾ ਬਰਾਬਰ ਵੀ
ਥੋੜਾ ਖੜ ਜਾ,
ਉਹ ਵੀ
ਜਾ,
ਲੰਮੀ ਵਾਟ ਜਾ,
ਕਰੂੰਗਾ,
ਅੱਗੇ ਜਾ ਮਾੜਾ ਜਿਹਾ।
ਲੰਮੀ ਵਾਟ ਜਾ।
ਉਹ ਵੀ ਉਹ ਲੈ ਟਾਂਗਾ ਵੀ ਸੋਹਣਾ ਓਏ। यहीं रोक दो बस, अब बाजार घूमेंगे थोड़ा सा। ओहो उतरना थोड़ा सा वाह ऊंचा। ओह एक मिनट मैं उधर जाता हूँ, पैसे देता हूँ। ਆ ਕਹਿੰਦੇ ਇਥੋਂ ਦਾ ਵਾ ਸਿਲਾਵ ਕਾ ਪ੍ਰਸਿੱਧ ਖਾਜਾ, ਪਤਾ ਨਹੀਂ ਕੀ ਸਿਸਟਮ ਜਿਹਾ ਵਾ, ਨਮਕੀਨ ਹੈ ਕਿ ਇਹ ਮੀਠਾ ਹੈ ਕਿ ਨਮਕੀਨ ਹੈ?
ਇਹ ਨਮਕੀਨ ਆ, ਇਹ ਨਮਕੀਨ ਆ ਇਹ।
मीठा है। ले लो यार, दो दो देख लो, दो पीस, एक पीस देना, खाना है इन्होंने, इन्होंने खाना है, हमने भी टेस्ट देखना है।
ਇੱਕ ਲੈ ਲਾ ਪਹਿਲਾਂ ਯਾਰ। ਸਿਆਣਾ ਇਹਨਾਂ ਨੇ ਸਿਆਣਾ ਹੈ ਨਹੀਂ। ਸਿਆਣਾ ਹੈ।
ਆ ਵਾ ਸਮੋਸਾ ਜਿਹਾ ਲੱਗਦਾ ਮੈਨੂੰ ਤੇ, ਪੈੜੀ ਮਿੱਠੀ ਪੈੜੀ ਜੀ ਲੱਗਦੀ ਆ।
ਵਿੱਚ ਭਰਿਆ ਕੁਛ।
ਭਰਿਆ ਕੁਛ? ਡਾਕਟਰ ਚੈੱਕ ਕਰ ਓਏ। ਓਏ ਮੇਰੇ ਕੋ ਨਹੀਂ ਪ...
ਇਹ ਤੋਤਾ ਹੀ ਆ ਵਿੱਚੋਂ।
ये ऐसे मिलता है, ऐसे ही मिलता है।
ਉਦਾਂ ਹੀ ਆ।
ਮੈਂ ਕਿਹਾ ਕੋਈ ਤਰੀ ਤੁਰੀ ਪਾ ਕੇ ਦੇਣੇ ਆ। ਉਹ ਭੈਣ ਚੋ ਕ- ਇੱਧਰ ਤੇ ਆਪਾਂ ਨੂੰ ਮਿਲਿਆ ਹੀ ਨਹੀਂ।
ਆ ਮਿਲ ਜੂਗਾ,
ਕਿਹੋ ਜਿਹਾ? ਹੂੰ
ਸੂਤੜ ਜਿਹਾ ਹੀ ਆ। ਚਲੋ ਚੱਲੀਏ, ਜਲੇਬੀ ਖਾਈਏ। ਜਲੇਬੀ ਹੋਈ ਆ
ਪਾਪੜੀ ਚ ਮਿੱਠਾ ਪਾਇਆ ਵਾ। ਹਾਂ,
ਹਾਂ, ਮੱਠੀ ਮਿੱਠਾ।
ਮੱਠੀ ਮਿੱਠੀ ਮੱਠੀ ਮਿੱਠੀ ਮੱਠੀ
ਮਿੱਠੀ ਮੱਠੀ ਆ,
ਹੂੰ ਠੀਕ ਆ, ਜਲੇਬੀ ਦਾ ਟੇਸਟ ਆ।
ਆਹ ਦੇ
ਮਿੱਠੀ ਮੱਠੀ।
ਇੱਕ ਹੋਰ ਲੈ ਲੈ, ਇੱਕ ਹੋਰ ਲੈ ਲੈ ਟੇਸਟ, ਇੱਕ ਹੋਰ ਦੇਣਾ।
ਮਿੱਠੀ ਮਿੱਠੀ।
ਡਾਕਟਰ ਸਵਾਦ ਲੱਗਾ ਨਾ? ਵਧੀਆ ਟੇਸਟ ਆ, ਜਲੇਬੀ ਵਰਗਾ ਟੇਸਟ ਆ। ਨਹੀਂ, ਬਹੁਤ ਵਧੀਆ ਯਾਰ ਚੀਜ਼, ਖਾ ਕੇ ਟੇਸਟ ਕਰਕੇ ਵੇਖਿਓ ਜਰੂਰ, ਲੰਘ ਨਾ ਜਾਇਓ। ਨਾਲ ਹੀ ਆ ਗੁਰਦੁਆਰਾ ਸਾਹਿਬ ਆ ਤੇ ਨਾਲ ਹੀ ਦੁਕਾਨਾਂ ਵਾਧੂ ਆ ਇੱਥੇ। ਹੁਣ ਖਾਣ ਚੱਲੇ ਆ ਪੇੜਾ, ਇੱਥੋਂ ਦਾ ਮਸ਼ਹੂਰ ਆ ਪੇੜਾ ਕਹਿੰਦੇ। ਇੱਕ ਇੱਕ ਆ ਸੀ, ਇਹਨੂੰ ਕੀ ਕਹਿੰਦੇ ਸੀ? ਖਾਜਾ। ਤੇ ਹੁਣ ਇੱਕ ਮਸ਼ਹੂਰ ਆ ਪੇੜਾ, ਤੇ ਪੇੜਾ ਲੱਭਦੇ ਫਿਰਦੇ ਮੁੰਡੇ, ਕਹਿੰਦੇ ਆ ਪੇੜਾ ਦੋ ਖਾਓ ਪੇ ਹੈ ਹੀ ਆ ਅੱਧਾ ਦਾ
ਨਹੀਂ ਖਾਣਾ। ਵਾਂਗੂ ਹੀ ਆ। ਸਵਾਦ ਆ।
ਮੈਂ ਕਰ ਦਿੰਦਾ, ਕੌਲੀ ਨਾ ਤੋੜ ਦੇ। ਮਿੱਠਾ ਹੈ।
ਪੇੜਾ ਮਿੱਠਾ ਹੀ ਹੁੰਦਾ, ਖੋਏ ਦਾ ਪੇੜਾ,
ਖੋਏ ਦਾ, ਖੋਏ ਖੋਏ ਕਾ ਬਣਾ
ਇਹ ਖੋਆ ਹੀ ਆ।
खोए का मिलता हमारे यहाँ, शुद्ध काम
ਹੈ। ਹੂੰ
ਸ਼ੁੱਧ ਘਿਓ ਦਾ ਕਹਿੰਦੇ, ਉਹ ਦੁੱਧ ਦਾ।
किया जाता है।
ਮਿਲਕ ਕੇਕ ਦਾ ਸਵਾਦ ਆ।
ਹੂੰ।
ਹੂੰ, ਸਹੀ ਆ।
ਕਰਾ ਦੇ ਕਿਲੋ।
ਦੋ ਪੀਸ ਹੋਰ ਦੇ ਦੇਣਾ। वो सेम ही है, ये
ਉਹ ਵੱਖਰਾ ਜਿਹਾ ਲੱਗਦਾ।
ਉਹ ਕੌਲੀ ਜਿਹੜਾ ਕੀ ਹੈ ਉਹ ਥੱਲੇ ਭਾਊ, ਉਹ ਕੀ ਹੈ?
सेम ही। आओ, वो क्या है?
ਇਹ ਕਿਹੜਾ?
और राबड़ी है।
रबड़ी
ਰਾਬੜੀ ਆ।
ਉਹ ਇੱਕ ਉਹ ਦੇ ਰਿਹਾ ਅੰਦਰ।
एक वो देना। ਆ ਰਸਮਲਾਈ ਆ, ਰਸਮਲਾਈ ਵੀ ਹੋਰ ਹੀ ਟੇਸਟ ਵੇਖਣ ਚ ਹੈ ਨਾ।
ਨਹੀਂ, ਇਹ ਨਹੀਂ, ਇਹ ਨਹੀਂ ਖਾਣੀ ਆਪਾਂ, ਦੇਖਣ ਨੂੰ ਸੋਹਣੀ ਲੱਗਦੀ। ਇੱਕ ਚਮਚ ਹੋਰ ਦੇ ਦੇ।
ਦੇਖ, ਮੈਨੂੰ ਵੀ ਟੇਸਟ ਕਰਾ ਦਿਓ ਯਾਰ ਤੁਸੀਂ, ਮੈਂ ਵੀਡੀਓ ਦੇ ਚੱਕਰ 'ਚ ਮੈਂ ਰਹਿ ਜਾਣਾ ਤੁਹਾਡੇ।
ਤੂੰ ਕੀ ਕਰਨਾ, ਤੂੰ ਤਾਂ ਬਲੌਗਰ ਆ। ਤੇ ਅਸੀਂ ਦੱਸਾਂਗੇ ਦਰਸ਼ਕਾਂ ਨੂੰ।
ਕਿੱਦਾਂ ਦਾ?
ਸਮਝ ਹੀ ਨਹੀਂ ਆਈ।
ਨਹੀਂ ਬਈ, ਖਤਮ ਆ ਇਹ।
ਅਰੇ ਸਮਝ ਹੀ ਨਹੀਂ ਲੱਗੀ।
ਇਹ ਅੱਧੇ ਟੇਸਟ ਦੇ ਹੈ।
ਇਹ ਅੱਧੇ
ਠੀਕ ਆ, ਅੱਛੀ ਹੈ, ਅੱਛੀ ਹੈ।
ਮਗਰੋਂ ਮਗਰੋਂ ਇਹ ਸਵਾਦ ਆ।
ਬਾਅਦ ਚ ਪਤਾ ਲੱਗਾ, ਉਹ ਜਿਹੜਾ ਚੁਟਕਲੇ ਵਾਂਗੂ ਬਾਅਦ ਚ ਪਤਾ ਲੱਗਾ, ਹੱਸਣ ਲੱਗ ਗਿਆ ਜਿਹਦਾ।
ਨਹੀਂ ਖਾਣਾ ਆ ਕਰੀ।
ਉਹ ਦਿਖਾਓ, ਦੱਸ ਕਹਿੰਦੇ।
ਕੀ ਦਿਖਾਵਾਂ ਤੈਨੂੰ? ਲੈ।
ਸਹੀ ਆ, ਜਿਹੜਾ ਖੋਆ ਜਿਹਾ ਮਾਰਿਆ ਹੁੰਦਾ ਆਪਣਾ ਗਜਰੇਲੇ ਤੋਂ ਪਹਿਲਾਂ।
ਹੂੰ, ਹੈ ਪਿਓਰ ਹੈ ਨਾ, ਉਹੀ ਆ। ਇੱਕ ਰਸਮਲਾਈ ਕਰਾਂਗੇ ਬਸ, ਇੱਕ ਰਸਮਲਾਈ ਕਰ ਦੇਣਾ। ਕਰ ਚੈੱਕ ਰਸਮਲਾਈ ਓਏ, ਨਵੇਂ ਗਰਮ ਬਾਹਰ ਫੈਂਕੀਏ।
ਇਹ ਗਰਮ ਆ। ਹੂੰ।
जितना भी खा के
ਆ ਨੱਪੀ ਇਹਨੂੰ, ਨੱਪੀ ਇਹਨੂੰ।
ठीक है, जितना भी खा के कहते प्लेट डस्टबिन में फेंक दी है। क्या जी है
ਨਾਲੇ ਮੇਰਾ ਹੱਥ ਮੱਚ ਗਿਆ ਸੀਗਾ।
ਤੇਰੇ ਕਾਹਦੀ ਹੈ ਯਾਰ?
ਇਹ ਠੰਡੀ ਹੁੰਦੀ ਆ ਆਪਣੇ ਤੇ।
ਕਰ ਜਾ।
ਦੱਸੋ ਯਾਰ ਡਾਕਟਰ, ਦੱਸ ਕਿਹੋ ਜੀ ਆ?
ਚੰਗੀ ਆ, ਮਿੱਠਾ ਆ, ਮਿੱਠੀ ਆ, ਸਵਾਦ ਲੱਗਦੀ।
ਸਵਾਦ ਨਹੀਂ? ਨਹੀਂ, ਉਹ ਵਧੀਆ ਸੀ ਪੇੜਾ, ਵਧੀਆ ਸੀ।
ਆ ਨੱਪੀ ਯਾਰ, ਖਾ ਲਓ ਹੁਣ, ਨੱਪੀ ਸਹੀ ਆ।
ਕਹਿੰਦੇ ਚੋਬਰ ਜਲੇਬੀਆਂ ਕਢਾਉਣ ਬਹਿ ਗਏ ਆ ਤੇ ਹੁਣ ਕਹਿੰਦੇ ਜਲੇਬੀ ਖਾਣੀ ਆ। ਕੜਾਈ 'ਚ ਜਲੇਬੀ, ਉਹ ਵੀ ਵੱਡੇ ਵਾਲੀ ਕੜਾਈ ਮੇ ਹੈ ਨਾ। ਇਸਮੇਂ ਹੀ ਨਿਕਾਲਤੇ ਹੋ ਜਲੇਬੀ? ਓਏ ਆਪਣੇ ਦੂਜੀ ਕੜਾਈ ਹੁੰਦੀ ਆ, ਵੇਖੀ ਦੂਜੀ ਕੜਾਈ ਆ। ਉਹ ਨਹੀਂ, ਉਹ ਤੁਹਾਨੂੰ ਕੀ ਪਤਾ
ਜਲੇਬੀ ਸਾਹਮਣੇ ਚੱਲੀ ਜਾਂਦੀ ਹੈ।
ਆ। ਇਹ ਲਿੱਟੀ ਚੋਖਾ ਹਾਂ, ਆਪਾਂ ਤਾਂ ਜਲੇਬੀ ਖਾਣੀ ਆ ਹੁਣ ਤਾਂ, ਰੱਜੇ ਪਏ, ਲੰਗਰ ਛਕਿਆ ਵਾ, ਰੱਜੇ ਪਏ ਆ। ਨਹੀਂ ਨਹੀਂ, ਆ ਚੋਖਾ ਆ ਉਹਦੀ ਹੁੰਦੀ ਹੈ, ਦਿਖਾ, ਦੇਖ ਲੈ, ਆ ਲੈ ਸਬਜੀ। ਚੋਖਾ ਕਹਾਂ ਹੈ?
ਦਿਖਾਈ ਦਿਖਾ।
ਹਾਂ, ਚੋਖਾ ਇਦਾਂ ਟਮਾਟਰ ਜਿਹਾ ਹੁੰਦਾ, ਪਤਾ ਨਹੀਂ।
ਅੱਛਾ, ਆ ਕੀ ਆ?
ਹਾਂ, ਇਹ ਸਬਜੀ ਆ।
ਉਹ ਵਿੱਚ ਮਿਕਸ ਕਰ ਦਿੰਦੇ ਆ।
ਹਾਂ, ਜਲੇਬੀ ਖਾਈਏ ਤੇ ਚੱਲੀਏ ਹੁਣ ਆਪਾਂ Patna sahib ਨੂੰ ਵਾਪਸ। ਬੜਾ ਨਿੱਕਾ ਕੇਲਾ ਹੋਏ ਬਾਜ਼ਾਰ ਦਾ। ਲੈ ਆਈ ਹੱਥ ਤੇ ਰੱਖੀ ਮੇਰੇ, ਲੈ।
ਆ ਦੇਖੀ ਬਾਊ, ਇਹ ਦਰਜਨ ਦੇ ਹਿਸਾਬ ਨਾਲ ਕਿ
ਆਹੋ, ਦਰਜਨ।
ਇਹਦਾ ਇੱਕ ਦੰਦੀ ਆਪਾਂ ਵੱਢਦੇ ਹੁੰਦੇ ਜਿਹੜੀ ਉਹ ਆ ਨਾ।
ਕਿਤਨੇ ਰੁਪਏ, ਕਿਆ ਰੇਟ ਹੈ ਦਰਜਨ? ਵੀਹ ਰੁਪਏ ਦਰਜਨ, ਚਾਲੀ ਰੁਪਏ ਦਰਜਨ ਹੈ। ਨਹੀਂ, ਹਾਂ।
ਤੀਹ ਪੰਜਾਹ।
ਲਓ ਜੀ, ਇੱਥੋਂ ਨਿਕਲ ਕੇ ਹੁਣ ਆਪਾਂ ਮਿਲਦੇ ਹਾਂ Patna sahib ਹੀ। ਚਲੋ ਜੀ, ਚੱਲੀਏ ਹੁਣ, ਗਰਮੀ ਬਹੁਤ ਹੋ ਗਈ ਆ, ਸਾਢੇ ਬਾਰਾਂ ਦਾ ਟਾਈਮ ਹੋ ਗਿਆ।
ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਹੁਣ ਆਪਾਂ ਰਾਜਗੀਰ ਤੋਂ ਵਾਪਸ ਆ ਗਏ ਆ ਤੇ ਢਾਈ ਦਾ ਟਾਈਮ ਹੋ ਗਿਆ। ਹੁਣ ਆਪਾਂ ਥੋੜ੍ਹਾ ਜਿਹਾ ਰੈਸਟ ਕਰਦੇ ਹਾਂ ਤੇ ਸਾਢੇ ਚਾਰ ਵਜੇ ਆਪਾਂ ਬਾਹਰ ਜਾਵਾਂਗੇ ਕੰਗਣ ਘਾਟ ਗੁਰਦੁਆਰਾ ਸਾਹਿਬ ਤੇ ਇੱਧਰ ਗੰਗਾਲ। ਤੇ ਇਸ ਵੀਡੀਓ ਨੂੰ ਇੱਥੇ ਹੀ ਆਪਾਂ ਐਂਡ ਕਰਦੇ ਹਾਂ। ਵੀਡੀਓ ਲੰਮੀ ਬਹੁਤ ਹੋ ਗਈ ਸੀ ਕਿਉਂਕਿ ਸਾਰਾ ਇਤਿਹਾਸ ਆਪਾਂ ਦੱਸਣਾ ਸੀ ਇਹਦੇ ਵਿੱਚ ਤੇ ਉਹ ਤੁਹਾਨੂੰ ਸੁਣਾਇਆ ਵਾ। ਤੇ ਉਮੀਦ ਕਰਦਾ ਇਹ ਵੀਡੀਓ ਵਧੀਆ ਲੱਗੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।